ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿਗੁਰੂ ਰਵਿਦਾਸ ਮਹਾਰਾਜ ਜੀ ਅਤੇ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਨੀਂਹ ਨੂੰ ਸਮਰਪਿਤ 14ਵਾਂ ਮਹਾਨ ਸੰਤ ਸੰਮੇਲਨ ਸੰਤ ਨਿਰੰਜਨ ਦਾਸ ਜੀ, ਡੇਰਾ ਸੱਚਖੰਡ ਬੱਲਾਂ, ਉਹਨਾਂ ਦੀ ਰਹਿਨੁਮਾਈ ਹੇਠ ਫਗਵਾੜਾ ਹਰੀਆਬਾਦ ਵਿਖੇ ਸਮੂਹ ਪ੍ਰਬੰਧਕ ਕਮੇਟੀ, ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਦੇਖ ਸਕਦੇ ਹਾਂ, ਸੇਵਾਦਾਰ ਆਪੋ ਆਪਣੀਆਂ ਸੇਵਾਵਾਂ ਨਿਭਾਉਂਦੇ ਹੋਏ। ਇਸ ਮੌਕੇ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਲੋੜਵੰਦ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਅਤੇ ਨਾਲ ਦੀ ਨਾਲ ਹੀ ਇਸ ਸੰਤ ਸੰਮੇਲਨ ਦੌਰਾਨ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਖੂਨਦਾਨੀਆਂ ਨੇ ਆਪਣਾ ਖੂਨਦਾਨ ਕਰਕੇ ਸੰਤ ਸੰਮੇਲਨ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਈਆਂ ਔਰ ਵੱਖ-ਵੱਖ ਡੇਰਿਆਂ ਤੋਂ ਸੰਤ ਸੰਮੇਲਨ ਵਿੱਚ ਸੰਤ ਮਹਾਂਪੁਰਸ਼ ਪਹੁੰਚ ਕੇ ਆਈਆਂ ਹੋਈਆਂ ਸੰਗਤਾਂ ਨੂੰ ਪ੍ਰਵਚਨਾਂ ਨਾਲ ਹੀ ਨਿਹਾਲ ਕੀਤਾ। ਲੈ ਚੱਲਦੇ ਹਾਂ ਤੁਹਾਨੂੰ ਸਿੱਧੀਆਂ ਤਸਵੀਰਾਂ ਦੇ ਨਾਲ ਤੁਹਾਡਾ।
ਮਹਾਰਾਜ ਜੀ ਨੇ ਸਾਡੇ ਉੱਤੇ ਬੇਅੰਤ ਕਿਰਪਾ ਕੀਤੀ ਹੈ, ਸੰਗਤ ਬਹੁਤ ਪਹੁੰਚੀ ਹੈ। ਮੈਂ ਸਾਰੀ ਸੰਗਤ ਦੇ ਸੇਵਾਦਾਰਾਂ ਨੂੰ ਬੇਨਤੀ ਕਰਦਾ, ਥੋੜੇ ਥੋੜੇ ਸੰਗਤ ਅੱਗੇ ਨੂੰ ਹੋ ਜਾਓ। ਬਹੁਤ ਸਾਰੀ ਸੰਗਤ ਬਾਹਰ ਖੜੀ ਹੈ, ਧੁੱਪੇ ਵੀ ਬੈਠੀ ਹੈ, ਥੋੜਾ ਥੋੜਾ ਅੱਗੇ ਕਰਕੇ ਬਿਠਾ ਦਿਓ। ਆਓ ਸਤਿਗੁਰਾਂ ਦੀ ਉਸਤਤ ਆਪਾਂ ਹੋਰ
ਪਹੁੰਚਣਗੀਆਂ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਅੱਗੇ ਨੂੰ ਥੋੜ੍ਹਾ ਜਿਹਾ ਹੋ ਜਾਓ, ਤਾਂ ਜੋ ਬੀਬੀਆਂ ਨੂੰ ਵੀ ਬੈਠਣ ਦਾ ਜਿਹੜਾ ਸਥਾਨ ਹੈ ਪ੍ਰਾਪਤ ਹੋ ਸਕੇ। ਸੋ ਆਵਾਜ਼ੇ ਕੌਮ ਡੇਰਾ ਸ਼੍ਰੀ 108 ਸੰਤ ਬਾਬਾ ਬੂੜਨਾਥ ਜੀ, ਸੰਤ ਬਾਬਾ ਬ੍ਰਹਮਨਾਥ ਜੀ ਡੇਰੇ ਦੇ ਮੌਜੂਦਾ ਗੱਦੀ ਨਸ਼ੀਨ ਆਵਾਜ਼ੇ ਕੌਮ ਸੰਤ ਕ੍ਰਿਸ਼ਨ ਨਾਥ ਜੀ ਮਹਾਰਾਜ ਨਾਨਕ ਨਗਰੀ ਚਹੇੜੂ ਤੋਂ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇਣ ਲਈ ਪਹੁੰਚੇ ਨੇ। ਪਹੁੰਚੇ ਨੇ ਸੰਤ ਹਰਵਿੰਦਰ ਦਾਸ ਜੀ ਮਹਾਰਾਜ ਢੱਡਿਆਂ ਤੋਂ, ਸੰਤ ਹਰਵਿੰਦਰ ਦਾਸ ਜੀ ਮਹਾਰਾਜ ਈਸਪੁਰ ਤੋਂ ਪਹੁੰਚੇ ਨੇ। ਗਿਆਨੀ ਮਿਹਰ ਸਿੰਘ ਜੀ ਸੇਵਾਦਾਰ ਡੇਰਾ ਸੱਚਖੰਡ ਬੱਲਾਂ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਸਾਈਂ ਪੱਪਲ ਸ਼ਾਹ ਜੀ ਡੇਰਾ ਭਰਮ ਵਗੈਰਾ ਤੋਂ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਜੀ। ਔਰ ਡਾਕਟਰ ਸੁਨੀਲ ਕੁਮਾਰ ਜੀ ਰਵਿਦਾਸੀਆ, ਨਾਲ ਦੀ ਨਾਲ ਸਤਿਗੁਰੂ ਰਵਿਦਾਸ ਬੇਗਮਪੁਰਾ ਵੈਲਫੇਅਰ ਸੰਸਥਾ ਪਿੰਡ ਕੰਗਰੌੜ, ਸ਼ਹੀਦ ਭਗਤ ਸਿੰਘ ਨਗਰ ਪੂਰੀ ਕਮੇਟੀ ਆਈ ਹੈ, ਬਹੁਤ ਬਹੁਤ ਧੰਨਵਾਦ ਜੀ। ਮਾਸਟਰ ਚਰਨਦਾਸ ਜੀ, ਬੀਬੀ ਪਰਮਿੰਦਰ ਕੌਰ ਜੀ ਕੰਗਰੌੜ, ਸਮੂਹ ਸੰਗਤਾਂ ਸਮੇਤ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਔਰ ਰਵਿਦਾਸੀਆ ਧਰਮ ਪ੍ਰਚਾਰ ਵੈਲਫੇਅਰ ਸੁਸਾਇਟੀ ਪਿੰਡ ਅਮੀਹਰ ਸਮੂਹ ਸੰਗਤ ਪਹੁੰਚੀ ਹੈ, ਬਹੁਤ ਬਹੁਤ ਧੰਨਵਾਦ। ਆਓ ਬਾਬਾ ਕਰਮ ਚੰਦ ਜੀ ਨੂੰ ਸਰਵਣ ਕਰੀਏ ਜੀ। ਜੈ ਗੁਰੂ।
ਆਦਰਨੀਯ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮਹਾਨ ਸੰਤ ਸੰਮੇਲਨ ਕੀਰਤਨ ਦਰਬਾਰ ਕਰਵਾਇਆ ਜਾ ਰਿਹਾ ਹੈ। ਬੜਾ ਇਕੱਠ ਠਾਠਾਂ ਮਾਰਦਾ ਫਗਵਾੜੇ ਦੇ ਵਿੱਚ।
ਹਰਿਆਬਾਦ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਡਾਕਟਰ ਸਾਹਿਬ ਬੜੇ ਗੁਰੂ ਦੇ ਸ਼ਰਧਾਲੂ ਹੈ, ਗੁਰੂ ਨਾਲ ਪਿਆਰ ਕਰਨ ਵਾਲੇ ਹੈ। ਜਦੋਂ ਵੀ ਸੰਗਤ ਆਉਂਦੀ ਹੈ ਹਰਿਆਬਾਦ ਵਿਖੇ, ਸਾਰੇ ਹੀ ਲੈ ਕੇ ਬੱਲਾਂ ਵਿਖੇ ਜਾਂ ਖੁਰਾਲਗੜ੍ਹ ਵਿਖੇ ਲੈ ਕੇ ਜਾਂਦੇ ਆ। 12-12, 15-15 ਬੱਸਾਂ ਆਉਂਦੀਆਂ ਤੇ ਸਾਰੇ ਡਾਕਟਰ ਸਾਹਿਬ ਸਾਰੇ ਹੀ ਰਲ ਕੇ ਗੁਰੂ ਦਰਬਾਰ ਦੇ ਵਿੱਚ ਉੱਥੇ ਰਲ ਕੇ ਸੜਕ ਦੇ ਉੱਤੇ ਜੋ ਬਠਿੰਡੇ ਤੋਂ ਸੰਗਤਾਂ ਆਉਂਦੀਆਂ ਨੇ, ਲੰਗਰ ਪਾਣੀ ਦੀਆਂ ਸੇਵਾਵਾਂ ਕਰਦੇ ਹਨ। ਬਹੁਤ ਬਹੁਤ ਧੰਨਵਾਦ। ਮੈਂ ਸਾਰੀ ਸੰਗਤ ਨੂੰ ਇੱਕ ਵਾਰ ਫਿਰ ਬੇਨਤੀ ਕਰਦਾ, ਬੀਬੀਆਂ ਭੈਣਾਂ ਥੋੜ੍ਹੀਆਂ ਥੋੜ੍ਹੀਆਂ
ਜੋ ਪੱਥਰਾਂ ਨੂੰ ਤਾਰ ਦੇ, ਗੁਰੂ ਉਹਨਾਂ ਨੂੰ ਮੰਨੀਏ। ਤੇ ਜਮਾਈ ਏ, ਹੋ ਸਰੋਂ ਤੇਰੀ ਤੇ ਜਮਾਈ ਏ। ਗੁਰੂ ਰਵਿਦਾਸ ਜੀ ਨੇ ਗੰਗਾ ਉਲਟੀ ਬਹਾਈ ਏ। ਗੱਲ ਸੰਤਾਂ ਦੀ ਮੰਨੀਏ ਜੀ, ਮੰਨੀਏ ਜੀ ਗੱਲ।
ਸੰਤ ਸੰਮੇਲਨ ਸੰਤਾਂ ਦੇ ਉਸਤਤ, ਆਓ ਆਪ ਜੀ ਨੂੰ ਸਰਵਣ ਕਰਾਈਏ।
ਜੈ ਗੁਰਦੇਵ ਜੀ। ਇੱਕ ਜ਼ਰੂਰੀ ਸੂਚਨਾ ਕਿ ਕਿਸੇ ਭੈਣ ਦੇ ਜਾਂ ਭਰਾ ਦੇ ਕੁਝ ਪੈਸੇ ਪ੍ਰਾਪਤ ਹੋਏ ਨੇ, ਜਿਸ ਦੇ ਵੀ ਹੋਣ, ਉਹ ਆਪਣੀ ਨਿਸ਼ਾਨੀ ਦੱਸ ਕੇ ਸਟੇਜ ਤੋਂ ਪ੍ਰਾਪਤ ਕਰ ਸਕਦਾ ਜੀ। ਜਿਸ ਦੇ ਵੀ ਪੈਸੇ ਡਿੱਗੇ ਨੇ ਕਿ ਸ਼੍ਰੀ ਗੁਰੂ ਰਵਿਦਾਸ ਸੈਨਾ ਪੰਜਾਬ ਦੇ ਪ੍ਰਧਾਨ ਸ਼੍ਰੀਮਾਨ ਦਿਲਬਰ ਸਿੰਘ ਜੀ ਸਮੁੱਚੀ ਟੀਮ ਦੇ ਨਾਲ ਅੱਜ ਦੇ ਇਸ ਮਹਾਨ ਸਮਾਗਮ ਮੌਕੇ ਸੰਗਤਾਂ ਦੇ ਦਰਸ਼ਨ ਕਰਨ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਗੁਰਦੇਵ।
ਸੰਮੇਲਨ ਹੈ, ਸਾਡੇ ਪ੍ਰਭੂ ਜੀ ਬੈਠੇ ਹੋਏ, ਇਹਨਾਂ ਨੇ ਕਿਹਾ, ਕਹਿੰਦੇ ਬਾਬਾ ਜੀ, ਗੱਲ ਸੰਤਾਂ ਦੀ ਮੰਨੀਏ, ਜੋ ਪੱਥਰਾਂ ਨੂੰ ਤਾਰ ਦੇਵੇ ਗੁਰੂ, ਉਸ ਨੂੰ ਹੀ ਮੰਨੀਏ। ਕਹਿੰਦੇ ਜਿਨ੍ਹਾਂ ਨੇ ਪਾਣੀ ਦੇ ਪੱਥਰ ਤਾਰੇ ਆ ਤੇ ਉਹਨਾਂ ਨੂੰ ਗੁਰੂ ਮੰਨਣਾ ਚਾਹੀਦਾ ਹੈ। ਤੇ ਸੰਤ ਸਰਵਣਦਾਸ ਮਹਾਰਾਜ ਜੀ ਕਿਹਾ ਕਰਦੇ ਸਨ ਕਿ ਭਾਈ ਜਿਨ੍ਹਾਂ ਨੇ ਪਾਣੀ ਉੱਤੇ ਪੱਥਰ ਤਾਰੇ ਆ, ਸੱਚ ਤੇ ਝੂਠ ਦੇ ਨਿਤਾਰੇ ਕੀਤੇ, ਸਾਨੂੰ ਗੁਰੂ ਵੀ ਉਹਨੂੰ ਮੰਨਣਾ ਚਾਹੀਦਾ ਹੈ। ਕਾਸ਼ੀ ਬਨਾਰਸ ਵਾਲੇ ਸੰਤਾਂ ਨੇ, ਕਿੰਨੇ ਮਹਾਂਪੁਰਸ਼ ਆਏ ਆ, ਕਿੰਨੇ ਗਏ ਆ, ਕਿਸੇ ਨੇ ਗੁਰੂ ਰਵਿਦਾਸ ਮਹਾਰਾਜ ਦੇ ਮੰਦਿਰ ਬਾਰੇ ਕਦੇ ਸੋਚਿਆ ਹੀ ਨਹੀਂ। ਆਦਰਨੀਯ ਗੁਰੂ ਪਿਆਰੇ ਸਤਿਗੁਰ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ, ਡੇਰਾ ਸੰਤ ਸਰਵਣ ਦਾਸ ਜੀ ਸੱਚਖੰਡ ਬੱਲਾ, ਕਾਸ਼ੀ ਬਨਾਰਸ ਦੇ ਚੇਅਰਮੈਨ 108 ਸਤਿਗੁਰ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਪਹੁੰਚ ਚੁੱਕੇ ਹਨ। ਜੋ ਗੁਰੂ ਪਿਆਰੀ ਸਾਧ ਸੰਗਤ ਜੀ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਧੁਲੀਜੈ ਜੀਉ। ਆਓ ਸੰਤਾਂ ਦੇ ਦਰਸ਼ਨ ਕਰਨੇ ਆ ਤੇ ਸਾਰੀ ਸੰਗਤ ਨਮਸਕਾਰਾਂ ਕਰਨੇ ਆ ਸਤਿਗੁਰਾਂ ਦੇ। ਆਓ,
ਉਹ ਗੱਲ ਸੰਤਾਂ ਦੀ ਮੰਨੀਏ ਜੀ,
ਗੱਲ ਸੰਤਾਂ ਦੀ ਮੰਨੀਏ ਜੀ, ਜੋ ਪੱਥਰਾਂ ਨੂੰ ਤਾਰ ਦੇਵੇ, ਗੁਰੂ ਉਹਨਾਂ ਨੂੰ ਮੰਨੀਏ ਜੀ। ਜੋ ਪੱਥਰਾਂ ਨੂੰ ਤਾਰ ਦੇਵੇ, ਗੁਰੂ ਉਹਨਾਂ ਨੂੰ ਮੰਨੀਏ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਪੱਥਰ ਜਿਨ੍ਹਾਂ ਨੇ ਤਾਰੇ ਐ, ਸਾਨੂੰ ਗੁਰੂ ਵੀ ਉਹਨਾਂ ਨੂੰ ਮੰਨਣਾ ਚਾਹੀਦਾ ਹੈ। ਸਰ੍ਹੋਂ ਹਥੇਲੀ ਤੇ ਜਮਾਈ ਹੈ, ਗੁਰੂ ਰਵਿਦਾਸ ਜੀ ਨੇ ਗੰਗਾ ਉਲਟੀ ਬਹਾਈ ਹੈ। ਗੁਰੂ ਰਵਿਦਾਸ ਮਹਾਰਾਜ ਨੂੰ ਉਸ ਟਾਈਮ ਦੇ ਸਮੇਂ ਦੇ ਪੰਡਤ ਕਹਿਣ ਲੱਗੇ, ਲੋਕੀ ਤੁਹਾਨੂੰ ਰੱਬ ਮੰਨਦੇ ਆ ਤੇ ਤੁਸੀਂ ਸਾਨੂੰ ਪਾਣੀ ਉੱਤੇ ਪੱਥਰ ਤਾਰ ਕੇ ਦਿਖਾਓ, ਗੰਗਾ ਉਲਟੀ ਵਗਾ ਕੇ ਦਿਖਾਓ। ਤੇ ਗੰਗਾ ਨੂੰ ਕਿਹਾ, ਗੰਗਾ ਤੂੰ ਉਲਟੀ ਵਗਣੀ ਸ਼ੁਰੂ ਹੋ, ਗੰਗਾ ਉਲਟੀ ਵਗਣੀ ਸ਼ੁਰੂ ਹੋ ਗਈ। ਤੇ ਗੁਰੂ ਰਵਿਦਾਸ ਮਹਾਰਾਜ ਦੇ ਜੈਕਾਰੇ ਉੱਚੀ ਆਵਾਜ਼ ਵਿੱਚ ਲਾਏ ਦੂਜੀਆਂ ਕਾਸਟਾਂ ਦੇ ਰਾਜਾ ਮਹਾਰਾਜਾ ਨੇ। ਕਿਵੇਂ? ਬੋਲੇ ਸੋ ਨਿਰਭੈ। ਸੀਨਾ ਚੀਰਿਆ ਰੰਬੀ ਨਾਲ, ਜੰਜੂ ਜਦੋਂ ਕੱਢੇ ਗੁਰਾਂ ਨੇ, ਪੰਡਤ ਭਿੱਜ ਗਏ ਪਸੀਨੇ ਨਾਲ। ਗੁਰੂ ਪਿਆਰੀ ਸਾਧ ਸੰਗਤ ਜੀ, ਉਸ ਟਾਈਮ ਦੇ ਸਮੇਂ ਕਹਿੰਦੇ ਨੇ ਪੰਡਤ ਕਿ ਲੋਕੀ ਤੁਹਾਡੀ ਜੈ ਜੈਕਾਰ ਕਰਦੇ ਆ, ਰੱਬ ਮੰਨਦੇ ਆ, ਕਿ ਤੁਸੀਂ ਸਾਨੂੰ ਉਹ ਧਾਗੇ ਦੇ ਜਨੇਊ ਜਿਹੜੇ ਪਾਏ ਆ, ਲਾਹ ਕੇ ਰੱਖ ਦਿਓ, ਤੇ ਸਾਨੂੰ ਸੀਨੇ ਵਿੱਚ ਰੰਬੀ ਮਾਰੀ ਹੈ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, 11 ਫੁੱਟ ਕਹਿੰਦੇ ਖੂਨ ਜਿਹੜੀ ਧਾਰ ਸੀ ਤਾਂਹ ਨੂੰ ਗਈ ਤੇ ਸਤਿਗੁਰੂ ਰਵਿਦਾਸ ਚਰਨਾਂ ਵਿੱਚ ਗਈ ਹੈ। ਤੇ ਸਤਿਗੁਰੂ ਰਵਿਦਾਸ ਮਹਾਰਾਜ ਕੋਲੋਂ ਨਾਮ ਦੇ ਖਜ਼ਾਨੇ ਜਦੋਂ ਲੈ ਕੇ ਆਈ ਹੈ ਤੇ ਮੀਰਾ ਬਾਈ ਦੇ ਮਾਤਾ ਪਿਤਾ ਉਹਨੂੰ ਮਾਰਨ ਵਾਸਤੇ ਜ਼ਹਿਰ ਦੇ ਪਿਆਲੇ ਭੇਜੇ, ਉਹ ਵੀ ਅੰਮ੍ਰਿਤ ਬਣ ਗਏ। ਪਟਾਰੀ ਵਿੱਚ ਸੱਪ ਪਾ ਕੇ ਭੇਜਿਆ, ਉਹ ਵੀ ਫੁੱਲਾਂ ਦਾ ਹਾਰ ਬਣ ਗਿਆ। ਕਹਿੰਦੇ, ਜਿਸ ਕਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਸਕੇ ਨਾ। ਜਿਹਦਾ ਗੁਰੂ ਪੂਰਾ ਹੋਏ। ਗੁਣ ਤੇਰੇ ਗਾਵੇ ਤੇਜਪਾਲ, ਜਿਹਦਾ ਪਿੰਡ ਮੀਆਂਵਾਲਾ ਏ। ਉੱਥੇ ਵੱਖਰੀਆਂ ਵੱਖਰੀਆਂ ਸੰਗਤਾਂ ਵਾਸਤੇ ਵੱਖਰੇ ਵੱਖਰੇ ਟੈਂਟ, ਵੱਖਰੇ ਵੱਖਰੇ ਭੁਜਾਵਾਂ ਦੀਆਂ ਸੰਗਤਾਂ ਵੱਖਰੀ ਵੱਖਰੀ ਕਥਾ ਕੀਰਤਨ ਕਰਦੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਉਹਨਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰੀਏ। ਕਿਸੇ ਰਾਈਟਰ ਨੇ ਲਿਖਿਆ, ਚਲੋ ਕਾਸ਼ੀ ਨੂੰ ਚੱਲੀਏ ਜੀ, ਚਲੋ ਕਾਸ਼ੀ ਨੂੰ ਚੱਲੀਏ ਜੀ, ਚਲੋ ਕਾਸ਼ੀ ਨੂੰ ਚੱਲੀਏ ਜੀ।
ਨੇ ਸੰਖ ਵਜਾਇਆ, ਫੜ ਕੇ ਇੱਕ ਮੁੱਠ ਹੋਣ ਦਾ ਦੂਜੇ ਨਾਅਰਾ ਲਾਇਆ। ਸੁੱਤੀ ਕੌਮ ਜਗਾਉਣ ਲਈ ਨੇ ਸੰਖ ਵਜਾਇਆ, ਫੜ ਕੇ ਇੱਕ ਮੁੱਠ ਹੋਣ ਦਾ ਦੂਜੇ ਨਾਅਰਾ ਲਾਇਆ। ਰਾਜੇ ਰਾਣੇ ਚੱਲ ਕੇ ਚਰਨਾਂ ਵਿੱਚ ਆਏ, ਰਾਜੇ ਰਾਣੇ ਚੱਲ ਕੇ ਚਰਨਾਂ ਵਿੱਚ ਆਏ। ਰਹਿ ਵੈ ਪੂਜੋ ਆਪਣੇ ਜਿਨ੍ਹਾਂ ਭਾਗ ਜਗਾਏ।
ਰਹਿਬਰ ਪੂਜੋ ਆਪਣੇ ਜਿਨ੍ਹਾਂ ਭਾਗ ਜਗਾਏ, ਰਹਿਬਰ ਪੂਜੋ ਆਪਣੇ ਜਿਨ੍ਹਾਂ ਭਾਗ ਜਗਾਏ। ਇੱਕ ਨੇ ਛਾਤੀ ਚੀਰ ਕੇ ਚੰਦੂ ਦਿਖਲਾਏ, ਦੂਜੇ ਲਿਖ ਸੰਵਿਧਾਨ ਸੀ ਸਾਨੂੰ ਹੱਕ ਦਵਾਏ। ਇੱਕ ਨੇ ਛਾਤੀ ਚੀਰ ਕੇ ਚੰਦੂ ਦਿਖਲਾਏ, ਦੂਜੇ ਲਿਖ ਸੰਵਿਧਾਨ ਸੀ ਸਾਨੂੰ ਹੱਕ ਦਵਾਏ। ਜ਼ਿੰਦਗੀ ਇੱਕ ਸੰਘਰਸ਼ ਹੈ, ਕੋਈ ਨਾ ਘਬਰਾਏ। ਰਹਿਬਰ ਪੂਜੋ ਆਪਣੇ ਜਿਨ੍ਹਾਂ ਭਾਗ ਜਗਾਏ। ਰਹਿਬਰ ਪੂਜੋ ਆਪਣੇ ਜਿਨ੍ਹਾਂ ਭਾਗ ਜਗਾਏ। ਰਹਿਬਰ ਪੂਜੋ ਆਪਣੇ ਜਿਨ੍ਹਾਂ ਭਾਗ ਜਗਾਏ। ਧੰਨ ਗੁਰੂ ਰਵਿਦਾਸ ਤੇ ਧੰਨ ਭੀਮਾ ਜਾਏ। ਧੰਨ ਗੁਰੂ ਰਵਿਦਾਸ ਤੇ ਧੰਨ ਭੀਮਾ ਜਾਏ। ਰਹਿਬਰ ਪੂਜੋ ਆਪਣੇ ਜਿਨ੍ਹਾਂ ਭਾਗ ਜਗਾਏ। ਰਹਿਬਰ ਭਾਗ ਜਗਾਏ। ਰਹਿਬਰ ਪੂਜੋ ਆਪਣੇ ਜਿਨ੍ਹਾਂ ਭਾਗ ਜਗਾਏ।
ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਸਵਾਮੀ ਸਰਵਣ ਦਾਸ ਮਹਾਰਾਜ ਕੀ ਜੈ। ਸਰਬ ਭੇਖ ਭਗਵਾਨ ਕੀ ਜੈ।
ਉਹ ਇੱਥੇ ਨਾ ਬਾਬਾ ਜੀ ਬੱਲਾਂ ਵਾਲੇ ਆਏ ਆ ਹਰਿਆਬਾਦ। ਮੈਂ ਵੀ ਉੱਥੇ ਮੱਥਾ ਟੇਕਣ ਆਇਆ। ਤੇ ਮੈਂ ਕਿਹਾ ਮੈਂ ਲੰਗਰ ਛਕ
ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਸਵਾਮੀ ਸਰਵਣ ਦਾਸ ਮਹਾਰਾਜ ਕੀ। ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ। ਗੁਰਦੇਵ, ਜੈ ਭੀਮ।
ਜੈ ਭਾਰਤ।
ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਆਪਾਂ 14ਵੇਂ ਮਹਾਨ ਸੰਤ ਸੰਮੇਲਨ ਤੇ 25 ਨਵੰਬਰ 2025, ਦਿਨ ਮੰਗਲਵਾਰ, ਹਰਿਆਬਾਦ, ਹਲਕਾ ਫਗਵਾੜਾ,
ਭਾਜੀ ਕੀ ਕਰਨਾ ਯਾਰ?
ਜ਼ਿਲ੍ਹਾ ਕਪੂਰਥਲਾ, ਪੰਜਾਬ। ਇਹ ਉਹ ਇਲਾਕਾ, ਇਹ ਉਹ ਬੈਲਟ, ਇਹ ਉਹ ਏਰੀਆ ਹੈ। ਇਸ ਇਲਾਕੇ ਦੇ ਵਿੱਚ ਔਰ ਇਹ ਇਤਿਹਾਸਕ ਏਰੀਆ, ਇਹ ਇਲਾਕਾ ਆ। ਧੰਨ ਗੁਰੂ ਰਵਿਦਾਸ ਮਹਾਰਾਜ ਆਪਣੀ ਯਾਤਰਾ ਦੇ ਦੌਰਾਨ ਖੁਰਾਲਗੜ੍ਹ ਤੋਂ ਹੁੰਦੇ ਹੋਏ ਫਗਵਾੜਾ ਦੀ ਧਰਤੀ ਨੂੰ ਭਾਗ ਲਾਏ ਔਰ ਫਗਵਾੜੇ ਮਹਾਰਾਜ ਜੀ ਨੇ ਚਰਨ ਪਾਉਣ ਉਪਰੰਤ ਫਿਰ ਗੁਰਦੁਆਰਾ ਸੰਤ ਘਾਟ ਸੁਲਤਾਨਪੁਰ ਔਰ ਉਸ ਤੋਂ ਉਪਰੰਤ ਬਾਘਾ ਬਾਰਡਰ ਤੋਂ ਤੁਰੇ ਡੰਡਿਆਲ ਔਰ ਉਸ ਤੋਂ ਬਾਅਦ ਫਿਰ ਮੁਲਤਾਨ। ਇੱਦਾਂ ਉਹਨਾਂ ਨੇ ਯਾਤਰਾ ਜਿਹੜੀ ਹੈ ਉਹ ਸੰਗਤਾਂ ਨੂੰ ਤਾਰਨ ਵਾਸਤੇ, ਨਾਮ ਬਾਣੀ ਨਾਲ ਜੋੜਨ ਲਈ ਤੋ ਉਹਨਾਂ ਨੇ ਇਹ ਚਰਨ ਪਾਏ ਹੈ। ਇਸ ਲਈ ਫਗਵਾੜੇ ਦੀਆਂ ਸੰਗਤਾਂ ਵਡਭਾਗੀਆਂ ਨੇ, ਭਾਗਸ਼ਾਲੀਆਂ ਨੇ। ਉਸੇ ਲੜੀ ਨੂੰ ਨਿਰੰਤਰ ਜਾਰੀ ਰੱਖਣ ਦੇ ਉਪਲਕਸ਼ ਅੰਦਰ ਵਿਸ਼ਵ ਪ੍ਰਸਿੱਧ ਡੇਰਾ ਸਤਿਗੁਰੂ ਸਵਾਮੀ ਸਰਵਣ ਦਾਸ ਜੀ ਦੇ ਮਹਾਨ ਪਾਵਨ ਪਵਿੱਤਰ ਗੁਰ ਅਸਥਾਨ ਤੋਂ, ਡੇਰਾ ਸੱਚਖੰਡ ਬੱਲਾਂ ਤੋਂ ਹਰੇਕ ਸਾਲ ਦੀ ਤਰ੍ਹਾਂ ਐਤਕੀ ਵੀ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਉਚੇਚੇ ਤੌਰ ਤੇ ਸੰਗਤ ਨੂੰ ਦਰਸ਼ਨ ਦੀਦਾਰ ਦੇ ਰਹੇ। ਤੋ ਆਪ ਜਿੰਨੀ ਵੀ ਸੰਗਤ ਆਈ ਆ, ਸਾਰੇ ਵਧਾਈ ਦੇ ਪਾਤਰ ਹੈ। 14ਵਾਂ ਸੰਤ ਸੰਮੇਲਨ।
ਕਈ 13ਵਾਂ ਰਤਨ ਛਕਦੇ ਆ, ਉਹ ਉਹਦੇ 'ਚ ਨਿਹਾਲ ਹੋ ਜਾਂਦੇ ਆ। ਤਾਂ ਜਿਨ੍ਹਾਂ ਨੂੰ ਅੰਮ੍ਰਿਤ ਦਾ, ਨਾਮ ਦਾ ਇਸ਼ਕ ਹੈ, ਤੇ ਅੱਜ ਉਹ ਇਸ ਰਤਨ ਨੂੰ, ਇਸ ਪਦਾਰਥ ਨੂੰ ਔਰ ਇਸ ਵਡਮੁੱਲੇ ਹੀਰੇ ਨੂੰ ਗ੍ਰਹਿਣ ਕਰਨ ਵਾਸਤੇ ਪ੍ਰਬੰਧਕਾਂ ਨੇ ਬੜੀ ਮਿਹਨਤ ਤੇ ਲਗਨ ਦੇ ਨਾਲ ਸੰਗਤ ਤੱਕ ਪਹੁੰਚ ਕੀਤੀ। ਠਾਠਾਂ ਮਾਰਦਾ ਇਹ ਪੰਡਾਲ। ਮਹਾਰਾਜ ਜੀ ਬੜੇ ਪ੍ਰਸੰਨ ਚਿੱਤ ਨੇ, ਕਹਿੰਦੇ ਹੜ੍ਹ ਆਇਆ ਸੰਗਤ ਦਾ। ਤੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਗੁਰੂ ਸਾਹਿਬਾਨਾਂ ਦੀ ਅਸੀਸ ਔਰ ਅਸ਼ੀਰਵਾਦ, ਮਿਹਨਤ ਸਦਕਾ ਹੀ ਇਹ ਸਾਰੀ ਸੰਗਤ ਮਹਾਰਾਜ ਦੇ ਚਰਨ ਪਰਸਣ ਵਾਸਤੇ, ਦਰਸ਼ਨ ਦੀਦਾਰ ਕਰਨ ਵਾਸਤੇ ਆਏ ਹੈ। ਤੋ ਮਹਾਰਾਜ ਆਪਣੀ ਮੁਖਾਰਬਿੰਦ ਤੋਂ ਕੁਝ ਸੰਦੇਸ਼ ਦੇ ਰਹੇ ਨੇ। ਆਓ ਦੋ ਪੰਕਤੀਆਂ ਪੜ੍ਹ ਕੇ ਰਜ਼ਾ ਲਈਏ ਬਈ ਸਮਾਂ ਇਜਾਜ਼ਤ ਨਹੀਂ ਦੇ ਰਹੀ। ਟੌਰ ਵੇਖ ਕੇ ਚਮਾਰ ਦੀ ਸੜੇ ਦੁਨੀਆ। ਆਪ 10ਵੀਂ ਤੋਂ ਅੱਗੇ ਨਹੀਂਓ ਪੜ੍ਹੇ ਦੁਨੀਆ। ਐਵੇਂ ਤਾਂ ਨਹੀਂ ਡੀਸੀ ਅਤੇ ਜੱਜ ਬਣ ਗਏ, ਦੀਵੇ ਦੀਆਂ ਲੋਆਂ ਵਿੱਚ ਪੜ੍ਹੇ ਨੇ ਚਮਾਰ। ਗੁਰੂ ਸਾਹਿਬਾਨਾਂ ਨੇ ਹਿੱਕ ਦੇ ਨਾਲ, ਛਾਤੀ ਦੇ ਨਾਲ ਲਾਇਆ ਤੇ ਆਖਿਆ, ਗਰੀਬ ਨਵਾਜ ਗੁਸਾਈਆਂ ਮੇਰਾ। ਸਤਿਗੁਰਾਂ ਨੇ ਇਹ ਨਵਾਜ਼, ਇਹ ਬਖਸ਼ਿਸ਼, ਅਸੀਸ ਔਰ ਆਸ਼ੀਰਵਾਦ ਦਿੱਤਾ। ਜਿਹੜੇ ਨੀਵੀਆਂ ਪਾ ਕੇ ਬੈਠਣ ਲਈ ਮਜਬੂਰ ਸਨ, ਅੱਜ ਸਤਿਗੁਰਾਂ ਦੇ ਚਰਨਾਂ 'ਚ ਖੁੱਲ੍ਹੇ ਡੁੱਲ੍ਹੇ ਦਰਸ਼ਨ ਦੀਦਾਰ ਕਰ ਰਹੇ ਹੈ। ਤੋ ਫਿਰ ਹੁਣ ਮਹਾਰਾਜ ਕੁਝ ਸਮਝਾਉਣਾ ਕਰ ਰਹੇ, ਕੀ ਕਹਿ ਰਹੇ, ਆਓ ਦੋ ਲਾਈਨਾਂ ਸੁਣ ਲਈਏ। ਕਰ ਲੈ ਤੂੰ ਨਾਮ ਦਾ ਵਪਾਰ ਬੰਦਿਆ, ਜ਼ਿੰਦਗੀ ਪਰਾਉਣੀ ਦਿਨ ਚਾਰ ਬੰਦਿਆ। ਕਰ ਲੈ, ਕਰ ਲੈ ਤੂੰ ਨਾਮ ਦਾ ਵਪਾਰ ਬੰਦਿਆ, ਜ਼ਿੰਦਗੀ ਪਰਾਉਣੀ ਦਿਨ ਚਾਰ ਬੰਦਿਆ। ਕਰ ਲੈ
ਨਾਮ ਦਾ ਵਪਾਰ ਬੰਦਿਆ, ਜ਼ਿੰਦਗੀ ਪਰਾਉਣੀ ਦਿਨ ਚਾਰ ਬੰਦਿਆ। ਕਰ ਲੈ, ਕਰ ਲੈ ਤੂੰ ਨਾਮ ਦਾ ਵਪਾਰ ਬੰਦਿਆ, ਜ਼ਿੰਦਗੀ ਪਰਾਉਣੀ ਦਿਨ ਚਾਰ ਬੰਦਿਆ। ਕਰ ਲੈ।
ਉਹ ਕਰ ਲੈ ਤੂੰ ਨਾਮ ਦਾ ਵਪਾਰ ਬੰਦਿਆ, ਜ਼ਿੰਦਗੀ ਭਰ ਆਉਣੀ ਦਿਨ ਚਾਰ ਬੰਦਿਆ, ਕਰ ਲੈ।
ਕਰ ਲੈ ਤੂੰ ਨਾਮ ਦਾ ਵਪਾਰ ਬੰਦਿਆ, ਜ਼ਿੰਦਗੀ ਭਰ ਆਉਣੀ ਦਿਨ ਚਾਰ ਬੰਦਿਆ, ਕਰ ਲੈ। ਕਰ ਲੈ ਤੂੰ ਨਾਮ ਦਾ ਵਪਾਰ ਬੰਦਿਆ, ਜ਼ਿੰਦਗੀ ਭਰ ਆਉਣੀ ਦਿਨ ਚਾਰ ਬੰਦਿਆ, ਕਰ ਲੈ।
ਹੁਸਨ ਜਵਾਨੀ ਤੇਰੀ ਢਲ ਜਾਵਣੀ, ਆਖਰੀ ਚਿਖਾ ਦੇ ਵਿੱਚ ਜਲ ਜਾਵਣੀ।
ਆਖਰੀ ਚਿਖਾ ਦੇ ਵਿੱਚ ਸੜ ਜਾਵਣੀ, ਆਖਰੀ ਚਿਖਾ ਦੇ ਵਿੱਚ ਸੜ ਜਾਵਣੀ।
ਓ ਕਰਕੇ ਤੂੰ, ਕਰਕੇ ਤੂੰ ਦੇਖ ਲੈ ਵਿਚਾਰ ਬੰਦਿਆ, ਜ਼ਿੰਦਗੀ ਭਰ ਆਉਣੀ ਦਿਨ ਚਾਰ ਬੰਦਿਆ, ਕਰ ਲੈ।
ਕਰ ਲੈ ਤੂੰ ਨਾਮ ਦਾ ਵਪਾਰ ਬੰਦਿਆ, ਜ਼ਿੰਦਗੀ ਭਰ ਆਉਣੀ ਦਿਨ ਚਾਰ ਬੰਦਿਆ, ਕਰ ਲੈ। ਕਰ ਲੈ ਤੂੰ ਨਾਮ ਦਾ ਵਪਾਰ ਬੰਦਿਆ, ਜ਼ਿੰਦਗੀ ਭਰ ਆਉਣੀ ਦਿਨ ਚਾਰ ਬੰਦਿਆ, ਕਰ ਲੈ।
ਮਾਇਆ ਦਾ ਗਰੂਰ ਤੇਰਾ ਟੁੱਟ ਜਾਵਣਾ, ਮਿੱਟੀ ਦਿਆਂ ਭਾਂਡਿਆ ਤਾਂ ਫੁੱਟ ਜਾਵਣਾ।
ਮਿੱਟੀ ਦੇ ਭਾਂਡਿਆ ਤਾਂ ਫੁੱਟ ਜਾਵਣਾ, ਮਿੱਟੀ ਦੇ ਭਾਂਡਿਆ ਤਾਂ ਫੁੱਟ ਜਾਵਣਾ।
ਬਈ ਮਾਰ ਜਾਣੀ, ਮਾਰ ਜਾਣੀ ਭੌਰ ਨੇ ਉਡਾਰ ਬੰਦਿਆ, ਜ਼ਿੰਦਗੀ ਭਰ ਆਉਣੀ ਦਿਨ ਚਾਰ ਬੰਦਿਆ, ਕਰ ਲੈ।
ਕਰ ਲੈ ਤੂੰ ਨਾਮ ਦਾ ਵਪਾਰ ਬੰਦਿਆ, ਜ਼ਿੰਦਗੀ ਭਰ ਆਉਣੀ ਦਿਨ ਚਾਰ ਬੰਦਿਆ, ਕਰ ਲੈ। ਕਰ ਲੈ ਤੂੰ ਨਾਮ ਦਾ ਵਪਾਰ ਬੰਦਿਆ, ਜ਼ਿੰਦਗੀ ਭਰ ਆਉਣੀ ਦਿਨ ਚਾਰ ਬੰਦਿਆ, ਕਰ ਲੈ।
ਉਹ ਨਾਮ ਤੋਂ ਬਗੈਰ
ਨਹੀਂ ਹੋਣੀ ਮੁਕਤੀ, ਸਾਧੂਆਂ ਦੇ ਕੋਲ ਬੰਦੇ ਮਿਲੇ ਜੁਗਤੀ। ਸਾਧੂਆਂ ਦੇ ਕੋਲ ਬੰਦੇ ਮਿਲੇ ਜੁਗਤੀ, ਸਾਧੂਆਂ ਦੇ ਕੋਲ ਬੰਦੇ ਮਿਲੇ ਜੁਗਤੀ। ਬਈ ਐਵੇਂ ਕਾਹਤੋਂ, ਐਵੇਂ ਕਾਹਤੋਂ ਹੁੰਦਾ ਏ ਖੁਆਰ ਬੰਦਿਆ, ਜ਼ਿੰਦਗੀ ਪਰਾਉਣੀ ਦੀ ਵਿਚਾਰ ਬੰਦਿਆ, ਕਰ ਲੈ। ਜ਼ਿੰਦਗੀ ਪਰਾਉਣੀ ਦੀ ਵਿਚਾਰ ਬੰਦਿਆ, ਕਰ ਲੈ, ਕਰ ਲੈ ਤੂੰ ਨਾਮ ਦਾ ਵਪਾਰ ਬੰਦਿਆ, ਜ਼ਿੰਦਗੀ ਪਰਾਉਣੀ ਦੀ ਵਿਚਾਰ ਬੰਦਿਆ, ਕਰ ਲੈ। ਸੁਖੀਆ ਪ੍ਰਭੂ ਮਨੋਂ ਗਿਆ ਭੁੱਲ ਤੂੰ, ਦੁਨੀਆ ਦੀ ਚੀਜ਼ਾਂ ਉੱਤੇ ਗਿਆ ਡੁੱਲ ਤੂੰ। ਦੁਨੀਆ ਦੀ ਚੀਜ਼ਾਂ ਉੱਤੇ ਗਿਆ ਡੁੱਲ ਤੂੰ, ਦੁਨੀਆ ਦੀ ਚੀਜ਼ਾਂ ਉੱਤੇ ਗਿਆ ਡੁੱਲ ਤੂੰ। ਐਵੇਂ ਕਾਹਤੋਂ, ਐਵੇਂ ਕਾਹਤੋਂ ਹੁੰਦਾ ਏ ਖੁਆਰ ਬੰਦਿਆ, ਜ਼ਿੰਦਗੀ ਪਰਾਉਣੀ ਦੀ ਵਿਚਾਰ ਬੰਦਿਆ, ਕਰ ਲੈ। ਤੂੰ ਨਾਮ ਦਾ ਵਪਾਰ ਬੰਦਿਆ, ਜ਼ਿੰਦਗੀ ਪਰਾਉਣੀ ਦੀ ਵਿਚਾਰ ਬੰਦਿਆ, ਕਰ ਲੈ। ਕਰ ਲੈ ਤੂੰ ਨਾਮ ਦਾ ਵਪਾਰ ਬੰਦਿਆ, ਜ਼ਿੰਦਗੀ ਪਰਾਉਣੀ ਦੀ ਵਿਚਾਰ ਬੰਦਿਆ, ਕਰ ਲੈ, ਕਰ ਲੈ ਤੂੰ ਨਾਮ ਦਾ ਵਪਾਰ ਬੰਦਿਆ, ਜ਼ਿੰਦਗੀ ਪਰਾਉਣੀ ਦੀ ਵਿਚਾਰ ਬੰਦਿਆ, ਕਰ ਲੈ, ਓ ਕਰ ਲੈ ਤੂੰ ਨਾਮ ਦਾ ਵਪਾਰ ਬੰਦਿਆ, ਜ਼ਿੰਦਗੀ ਪਰਾਉਣੀ ਦੀ ਵਿਚਾਰ ਬੰਦਿਆ, ਕਰ ਲੈ, ਓ ਕਰ ਲੈ ਤੂੰ ਨਾਮ ਦਾ ਵਪਾਰ ਬੰਦਿਆ, ਜ਼ਿੰਦਗੀ ਪਰਾਉਣੀ ਦੀ ਵਿਚਾਰ ਬੰਦਿਆ, ਕਰ ਲੈ, ਓ ਕਰ ਲੈ ਤੂੰ ਨਾਮ ਦਾ ਵਪਾਰ ਬੰਦਿਆ, ਜ਼ਿੰਦਗੀ ਪਰਾਉਣੀ ਦੀ ਵਿਚਾਰ ਬੰਦਿਆ, ਕਰ ਲੈ।
ਇੱਥੇ ਕੀ ਰਚਾ ਲੈਂਦੇ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਮਹਾਰਾਜ ਜੀ। ਮਹਾਰਾਜ ਜੀ ਨੇ ਬੜੀ ਹੀ ਬੁਲੰਦ ਆਵਾਜ਼ ਦੇ ਵਿੱਚ ਸੰਗਤਾਂ ਨੂੰ ਸ਼ਬਦ ਸਰਵਣ ਕਰਵਾਇਆ। ਸੋ ਬਹੁਤ ਬਹੁਤ ਧੰਨਵਾਦ। ਸਮੇਂ ਨੂੰ ਦੇਖਦਿਆਂ ਉਹਨਾਂ ਨੇ ਬਹੁਤ ਹੀ
ਆਪੇ ਪਰਮੇਸ਼ਰ, ਤੁਮ ਕਹੀਅਤ ਹੋ ਜਗਤ ਗੁਰੂ ਸੁਆਮੀ, ਜੈਸਾ ਤੂੰ ਤੈਸਾ ਤੂਹੀ, ਕਿਆ ਉਪਮਾ ਦੀਜੈ। ਭਗਤ ਜਨ ਭੈ ਹਰਨ ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ। ਔਰ ਜਗਤ ਵਿੱਚ ਆਦਿ ਸਤਨਾਮ ਪ੍ਰਗਟ ਕਰਨ ਹਾਰੇ ਜਗਤ ਉਧਾਰ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਜੀ ਦੀ ਛਤਰ ਛਾਇਆ।
ਇਸ ਸੰਤ ਸੰਮੇਲਨ ਦੌਰਾਨ ਪ੍ਰਬੰਧਕਾਂ ਵੱਲੋਂ ਸਵੇਰੇ ਚਾਹ ਪਕੌੜੇ ਦਾ ਲੰਗਰ ਤੇ ਬਾਅਦ ਦੁਪਹਿਰ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਸੰਗਤਾਂ ਪੰਗਤਾਂ ਦੇ ਵਿੱਚ ਬੈਠ ਕੇ ਲੰਗਰ ਪ੍ਰਸ਼ਾਦਾ ਛਕਦੀਆਂ ਹੋਈਆਂ ਅਤੇ ਸਤਿਗੁਰ ਦਾ ਨਾਮ ਸਿਮਰਨ ਕਰਦੀਆਂ ਹੋਈਆਂ। ਤੁਸੀਂ ਦੇਖ ਰਹੇ ਹੋ DOSANJH ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ report DOSANJH live news channel ਰਾਹੀਂ।